ਤੁਸੀਂ ਵੇਖ ਰਹੇ ਹੋ AMBEDKAR MISSION NEWS CHANNEL, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪੈਲ ਹਲਕੇ ਦੇ ਸ਼ਹਿਰ ਮਲੌਦ ਵਿਖੇ ਵਾਰਡ ਨੰਬਰ 2 ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਤੁਹਾਨੂੰ ਪਰਿਵਾਰ ਦੇ ਘਰ ਦੇ ਹਾਲਾਤ ਦਿਖਾਉਂਦੇ ਆ, ਜਿਹੜੇ ਕਿ ਇੰਨੇ ਕੁ ਜ਼ਿਆਦਾ ਖਰਾਬ ਨੇ ਕਿ ਤੁਸੀਂ ਵੇਖ ਕੇ ਆਪ ਹੈਰਾਨ ਹੋ ਜਾਓਗੇ ਕਿ ਇੱਕ ਪਰਿਵਾਰ ਇਸ ਘਰ ਦੇ ਵਿੱਚ ਕਿਸ ਤਰ੍ਹਾਂ ਰਹਿ ਕੇ ਆਪਣਾ ਗੁਜ਼ਾਰਾ ਕਰ ਰਿਹਾ। ਉਹ ਪਰਿਵਾਰਕ ਮੈਂਬਰਾਂ ਨਾਲ ਕਰ ਲੈਂਦੇ ਆ ਗੱਲਬਾਤ। ਬਾਈ ਜੀ, ਕੀ ਨਾਮ ਆ ਆਪਣਾ?
ਵਿਕਰਮਜੀਤ ਸਿੰਘ ਜੀ।
ਕੀ ਕੰਮ ਕਰਦੇ?
ਦਿਹਾੜੀ ਜੋਤਾ ਜੀ।
ਤੇ ਜਿਸ ਤਰ੍ਹਾਂ ਆਪਾਂ ਦੇਖੀਏ, ਇਸ ਵਾਰ ਪਿਛਲੇ ਸਾਲ ਨਾਲੋਂ ਮੀਂਹ ਬਹੁਤ ਜ਼ਿਆਦਾ ਪਏ ਨੇ ਤੇ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਤਾਂ ਚੱਲਦਾ ਹੈ ਨਹੀਂ ਗਾ। ਲੋਕ ਘਰਾਂ ਦੇ ਉੱਪਰ ਕਾਗਜ਼ ਪਾਉਂਦੇ ਹੁੰਦੇ ਨੇ ਵੀ ਛੱਤ ਚੋਵੇ ਨਾ, ਤੁਸੀਂ ਨੇ ਮਕਾਨ ਦੇ ਹੇਠਾਂ ਕਾਗਜ਼ ਪਾਇਆ ਹੋਇਆ।
ਵੀਰ ਜੀ, ਚੋਂਦਾ ਥੱਲੇ ਦੀ ਚੋਂਦਾ, ਫਿਰ ਉਹ ਤੁਹਾਨੂੰ ਪਤਾ ਹੀ ਆ, ਸਮਾਨ ਸਮੂਨ ਸਾਰਾ ਗਿੱਲਾ ਹੋਇਆ ਪਿਆ ਸਾਡਾ, ਉਹਦੇ ਕਰਕੇ ਜੀ। ਮੇਰਾ ਦੇਖ ਲਓ ਹਾਲ, ਗਾਡਰ ਬਾਲੇ ਨੇ ਜੀ, ਐਂ ਵੀ ਡਰ ਲੱਗਦਾ ਵੀ ਕਿਤੇ।
ਇਹਦਾ ਕਾਰਨ ਇੱਕ ਆਪਾਂ ਮੰਨੀਏ, ਜਿਵੇਂ ਆਪਾਂ ਕਾਗਜ਼ ਉੱਪਰ ਪਾ ਲਿਆ, ਘਰ ਦੀ ਛੱਤੀ ਕੱਚੀ ਮਤਲਬ ਛੱਤ ਆ ਤੇ ਉੱਪਰ ਕਾਗਜ਼ ਦੇ ਕਈ ਵਾਰੀ ਪਾਣੀ ਖੜਨ ਦਾ, ਉੱਤੇ ਛੱਤ ਡੇਗਣ ਦਾ ਵੀ ਡਰ ਰਹਿੰਦਾ ਹੋਊਗਾ।
ਹਾਂਜੀ, ਡਰ ਹੀ ਆ ਜੀ, ਤੁਹਾਨੂੰ ਪਤਾ ਹੀ ਆ, ਜਦੋਂ ਚੋਈ ਜਾਂਦਾ ਸਾਰੀ ਰਾਤ ਚੋਂਦਾ ਜੀ, ਜਦੋਂ ਮੀਂਹ ਪੈਣ ਲੱਗ ਜਾਂਦਾ ਸਾਰਾ ਹੀ ਚੋਣ ਲੱਗ ਜਾਂਦਾ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਜੋਤਾ ਜੀ ਬਸ। ਹੱਥ ਜੋੜ ਕੇ ਮੂਹਰੇ ਸਰਕਾਰ ਦੇ ਸਾਡੇ ਇਹੀ ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ।
ਤੁਸੀਂ ਨੇ ਹੁਣ ਤੱਕ ਜੋ ਮਤਲਬ ਘਰਾਂ ਦੇ ਇੰਨੇ ਫਾਰਮ ਭਰੇ ਗਏ ਨੇ, ਤੁਸੀਂ ਅੱਜ ਤੱਕ ਕੋਈ ਘਰ ਦਾ ਮਕਾਨ ਦਾ ਫਾਰਮ ਤੁਸੀਂ ਨੇ ਭਰਿਆ?
ਅਸੀਂ ਭਰਿਆ ਨਹੀਂ ਸੀਗਾ ਜੀ।
ਹੂੰ।
ਜੇ ਭਰਿਆ ਹੁੰਦਾ ਫਿਰ ਪੈ ਵੀ ਜਾਂਦਾ ਜੀ ਹੁਣ ਨੂੰ ਤਾਂ ਕੱਦਾ ਜੀ।
ਹੂੰ।
ਭਰਿਆ ਨਹੀਂ ਸੀਗਾ ਜੀ।
ਤੇ ਤੁਹਾਡੇ ਇਸ ਵਾਰਡ ਦੇ ਜਿਹੜੇ MC ਨੇ ਮੌਜੂਦਾ, ਉਹਨਾਂ ਦਾ ਨਾਮ ਕੀ ਆ?
ਜਗਦੀਪ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਤੇ ਸਰਕਾਰ ਮੂਹਰੇ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਵੀ ਸਾਡਾ ਘਰ ਪਾਇਆ ਜਾਵੇ ਜੀ, ਸਾਡੇ ਘਰ ਦੀ ਛੱਤ ਬਦਲੀ ਜਾਵੇ ਜੀ।
ਬਸ ਸਾਡੀ ਇਹੀ ਬੇਨਤੀ ਆ, ਅੰਦਰ ਮਾੜਾ ਜਿਹਾ ਨਿਗਾਹ ਮਾਰ ਕੇ ਦੇਖ ਲਓ ਜੀ।
ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਅੰਦਰ ਇੱਕ ਵਾਰ ਘਰ ਦੀਆਂ ਤਸਵੀਰਾਂ ਵਿਖਾਈਆਂ ਜਾਣ ਕਿ ਘਰ ਦੇ ਹਾਲਾਤ ਕੀ ਨੇ। ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਹਾਲਾਤ ਕਿਸ ਤਰ੍ਹਾਂ ਸੱਤ ਚੋਰੀ ਆ, ਕੱਪੜਾ ਸਾਰਾ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਸਾਰਾ ਗਚਾ ਗੱਚ ਹੋਇਆ ਪਿਆ। ਇੱਕ ਪਰਿਵਾਰ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਤਕਰੀਬਨ ਮਹਿਜ ਦੋ ਕਮਰਿਆਂ ਦਾ ਮਕਾਨ ਆ। ਤੁਸੀਂ ਵੇਖ ਸਕਦੇ ਹੋ ਪੇਟੀ ਪੇਟੀ ਦੇ ਉੱਪਰ ਜੋ ਵੀ ਸਮਾਨ ਪਿਆ ਸਾਰਾ ਬਿਲਕੁਲ ਹੀ ਖਰਾਬ ਹੋ ਚੁੱਕਿਆ। ਬਾਰਿਸ਼ ਲਗਾਤਾਰ ਪੈ ਰਹੀ ਆ, ਮਕਾਨ ਲਗਾਤਾਰ ਤੁਸੀਂ ਦੇਖ ਰਹੇ ਹੋ ਸੱਤ ਚੋ ਰਹੀ ਆ। ਇਸ ਤਰ੍ਹਾਂ ਘਰ ਦੇ ਹਾਲਾਤ ਨੇ, ਜੋ ਕਿ ਪਰਿਵਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਆ। ਤੁਸੀਂ ਵੇਖ ਸਕਦੇ ਹੋ ਇੱਕ ਗੈਸ ਚੁੱਲ੍ਹਾ ਵੀ ਜੋ ਵੀ ਇਸ ਕਮਰੇ ਦੇ ਵਿੱਚ ਹੀ ਇਹਨਾਂ ਦਾ ਰੱਖਿਆ ਹੋਇਆ ਹੈ ਤੇ ਫਿਰ ਵੀ ਪਰਿਵਾਰ ਹੌਸਲਾ ਨਹੀਂ ਹਾਰਦਾ, ਮੌਜੂਦਾ ਹਾਲਾਤਾਂ ਦੇ ਵਿੱਚ ਨਜਿੱਠਣ ਲਈ ਤਿਆਰ ਆ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਰਕਾਰ ਵੱਲੋਂ ਸਾਡੇ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਤੇ ਜਿਸ ਤਰ੍ਹਾਂ ਤੁਹਾਡੇ ਘਰ ਜਿਸ ਤਰ੍ਹਾਂ ਤੁਹਾਡੇ ਘਰ ਦੇ ਹਾਲਾਤ ਨੇ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ, ਕਿਤੇ ਨਾ ਕਿਤੇ ਇਹ ਖਤਰਾ ਨਹੀਂ ਰਹਿੰਦਾ ਹੈਗਾ ਵੀ ਇੱਕ ਪਰਿਵਾਰ ਨੂੰ ਜਦੋਂ ਮੀਂਹ ਪੈਂਦਾ, ਬਾਰਿਸ਼ ਪੈਂਦੇ ਵੀ ਮਕਾਨ ਉੱਤੇ ਡਿੱਗਣ ਦਾ ਕੋਈ ਖਤਰਾ?
ਬੁਰੇ ਹਾਲਾਤ ਨੇ ਵੀਰ ਜੀ। ਖਤਰਾ ਹੀ ਹੈ ਵੀਰ ਜੀ, ਸਾਰੇ ਇੱਟ ਬਾਲਾ ਪਾਇਆ ਹੋਇਆ ਜੀ, ਬਾਲਿਆਂ ਨੂੰ ਘੁਣਾ ਲੱਗਿਆ ਪਿਆ। ਖਤਰਾ ਹੀ ਬਣਿਆ ਰਹਿੰਦਾ ਵੀਰ ਜੀ, ਵੀ ਐਂ ਫਿਕਰ ਲੱਗਿਆ ਰਹਿੰਦਾ ਵੀ ਕਿਤੇ ਕਿਹੜੇ ਵੇਲੇ ਜ਼ਿਆਦਾ ਬਾਰਿਸ਼ ਆ ਜਾਵੇ, ਵੀ ਗਿਰਨ ਦਾ ਵੀ ਖਤਰਾ ਹੀ ਹੈ।
ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਕਿ ਸਰਕਾਰ ਮੂਹਰੇ ਇੱਕ ਗੁਜ਼ਾਰਿਸ਼, ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਇਸ ਵਾਰ ਪਿਛਲੇ ਸਾਲ ਨਾਲੋਂ ਕਿਤੇ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਤੋਂ ਵੀ ਜ਼ਿਆਦਾ ਕਿਤੇ ਬਾਰਿਸ਼ ਜ਼ਿਆਦਾ ਹੋਵੇ ਅਤੇ ਉਸ ਬਾਰਿਸ਼ ਤੋਂ ਪਹਿਲਾਂ, ਉਸ ਸਮੇਂ ਤੋਂ ਪਹਿਲਾਂ ਕਿ ਸਾਡੇ ਕੀ ਘਰ ਦੇ ਹਾਲਾਤ ਦੇਖ ਕੇ ਸਾਡਾ ਮਕਾਨ ਬਣਵਾ ਦਿੱਤਾ ਜਾਵੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ, ਮਲੌਦ।